ਉਸ ਵੇਲੇ ਦੁਨੀਆ ਦਾ ਉੱਥੇ ਜਿਹੜੀ ਹਾਈਡ ਪਾਰਕ ਹੁਣ ਐਡੀ ਬੜੀ ਉਹ ਪਾਰਕ ਹੈਗੀ ਆ,
ਹੂੰ
ਜਿਸ ਵੇਲੇ ਉਹ ਜਿਹੜੀ ਉੱਥੇ ਜਦ ਸਟੇਜ ਇੱਦਾਂ ਟਰੱਕ ਖੜ੍ਹਾ ਕੀਤਾ ਸੀ, ਉਹਦੇ 'ਤੇ ਜਦੋਂ ਉਹਦੇ ਉੱਤੇ ਸਭ ਕੁਝ ਬੀੜ ਰਿਹਾ ਸੀਗਾ, ਜਿਸ ਵੇਲੇ ਉਹਦੇ ਉੱਤੇ ਜਾਂਦੇ ਜਾਂਦੇ ਇੱਦਾਂ ਨਜ਼ਰ ਆਉਂਦਾ ਵੀ ਹਾਈਡ ਪਾਰਕ ਜਿਹੜੀ ਆ ਵੀ ਸਾਰੇ ਪਾਸੇ ਇੱਦਾਂ ਚੁੰਨੀਆਂ ਅਤੇ ਦੁਪੱਟੇ ਅਤੇ ਸਿਰਾਂ ਦੇ ਸਿਰ ਪੱਗਾਂ ਹੀ ਪੱਗਾਂ ਜਾਂ ਜੋ ਵੀ ਹੈਗਾ ਸਿਰਾਂ 'ਤੇ ਰੁਮਾਲ ਉਹੀ ਨਜ਼ਰ ਆ ਰਿਹਾ ਸੀਗਾ। ਇਹ ਨਹੀਂ ਰਿਹਾ ਵੀ ਯਾਨੀ ਕੋਈ ਪਾਸਾ ਖਾਲੀ ਨਜ਼ਰ ਆ ਰਿਹਾ ਹੈਗਾ। ਔਰ ਲਾ ਨਾਰਥ ਤੋਂ ਲਾ ਕੇ ਕੋਚਾਂ ਪਹੁੰਚੀਆਂ ਸੀ ਉੱਥੇ। ਤੁਸੀਂ ਅੰਦਾਜ਼ਾ ਲਾ ਲਓ ਇੱਥੋਂ ਹੀ ਵੀ ਲੰਡਨ ਦੇ ਵਿੱਚ ਇੰਨੀਆਂ ਕੋਚਾਂ ਹੋਣ, ਕੋਚ ਮਿਲ ਨਹੀਂ ਰਹੀ ਕਿਸੇ ਪਾਸਿਓਂ। ਔਰ ਉੱਥੇ ਜਿੱਥੇ ਵੀ ਜੋ ਪੁਲਿਸ ਨੂੰ ਉੱਥੇ ਲੰਡਨ 'ਚ ਇਹ ਕਹਿਣਾ ਪਿਆ ਸੀਗਾ ਵੀ ਜਿੱਥੇ ਵੀ ਤੁਹਾਨੂੰ ਮਿਲੇ ਕੋਚਾਂ 'ਤੇ ਖੜ੍ਹੀ ਕਰ ਲਓ, ਇਹ ਨਹੀਂ ਵੀ ਇੱਥੇ ਨਹੀਂ ਖੜ੍ਹੀ ਇੱਦਾਂ ਕਰ ਸਕਦੇ।
ਹੂੰ ਜੀ।
ਉਹਨਾਂ ਨੂੰ ਪਤਾ ਵੀ ਕੋਚਾਂ ਆਈਆਂ, ਉਹਨਾਂ ਯਾਨੀ ਉਹਨਾਂ ਨੇ ਇਸ ਇਹ ਲੰਡਨ ਮੇਅਰ ਉਹਨਾਂ ਨੇ ਇਹ ਮਹਿਸੂਸ ਕਰ ਲਿਆ ਸੀ ਵੀ ਉੱਥੇ ਅਸੀਂ ਯਾਨੀ ਸਾਡੇ ਕੋਲ ਇੰਨੀ ਪਾਰਕ ਤਾਂ ਹੈ ਹੀ ਨਹੀਂ ਇੱਥੇ, ਯਾਨੀ ਵੀ ਇੱਥੇ ਕੋਈ ਨਹੀਂ ਵੀ ਇੱਥੇ ਨਹੀਂ ਕਰ ਸਕਦੇ, ਇਹ ਨਹੀਂ ਕਰ ਸਕਦੇ।
ਹੂੰ ਠੀਕ
ਹੁਣ ਤਾਂ ਜਿਹੜੀ ਜਾਨੀ ਉਹਨਾਂ ਕੋਚਾਂ ਨੂੰ ਕਹਿੰਦੇ ਹਾਂਜੀ ਇੱਥੋਂ ਜਾ ਕੇ ਬਲੰਤ ਸਾਹਿਬ ਕੋਚ ਖੜ੍ਹੀ ਕਰਨੀ ਉੱਥੇ, ਹੁਣ ਦਾ ਫਿਰ ਯਾਨੀ ਤੁਹਾਨੂੰ ਉੱਥੋਂ ਪਿਕਅਪ ਜਾਂ ਮੁੜ ਕੇ ਪਿਕ ਕਰਨਾ ਉਧਰ ਲੈ ਜਾਓ।
ਜੀ
ਉੱਥੇ ਜਾਣੀ ਜਿੱਥੇ ਜਿੱਥੇ ਵੀ ਕਿਸੇ ਨੂੰ ਕੋਚ ਉੱਥੇ ਦਾ ਉਸ ਵੇਲੇ ਇਹ ਹਾਲਤ ਸੀਗਾ ਵੀ ਹਾਈਡ ਪਾਰਕ ਦੇ ਵਿੱਚ ਹਾਈਡ ਪਾਰਕ ਪੈਕ ਸੀ, ਸੜਕਾਂ ਭਰੀਆਂ ਸੀਆਂ। ਇਹ ਨਹੀਂ ਵੀ ਹਰ ਇੱਦਾਂ ਸੀ ਦੁਨੀਆ ਜਾਣੀ ਟ੍ਰੈਫਿਕ ਜਾਮ ਹੋ ਚੁੱਕਾ ਸੀ ਲੰਡਨ ਦਾ ਟ੍ਰੈਫਿਕ, ਇੱਦਾਂ ਦੁਨੀਆ ਉੱਥੇ। ਔਰ ਬਹੁਤੀ ਤਾਂ ਵਾਰ ਵਾਰ ਗੋਰੇ ਇਹੀ ਪਤਾ ਵੀ ਇਹ ਗੱਲ ਕੀ ਹੈਗੀ ਹੈ, ਬਹੁਤਿਆਂ ਨੂੰ ਗੋਰੇ ਨਹੀਂ ਪਤਾ ਸੀ ਗੱਲ ਦਾ, ਹਰ ਕੋਈ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਹ ਵੀ ਆਹ ਚੀਜ਼ ਹੈ, ਜਿਹਨੂੰ ਵੀ ਪੁੱਛਿਆ ਵੀ ਜਾਣੀ ਆਮ ਜੇ ਕੋਚਾਂ ਵੀ ਕਿਹਾ ਗਿਆ ਸੀਗਾ ਪਹਿਲਾਂ ਵੀ ਜੇ ਕੋਈ ਤੁਹਾਨੂੰ ਗੋਰਾ ਪੁੱਛੇ ਤਾਂ ਕਿ ਕਈ ਵਾਰ ਗੁੱਸੇ ਬੰਦੇ ਮਹਿਸੂਸ ਕਰਦੇ ਵੀ ਆਹ ਚੀਜ਼ ਸਾਡੇ ਨਾਲ ਹੋਈ ਹੈਗੀ ਆ, ਵੀ ਹਰ ਬੰਦੇ ਕੋਈ ਨਾ ਕੋਈ ਮਾੜਾ ਮੋਟਾ ਆਪਾਂ ਇੰਗਲਿਸ਼ ਬੋਲ ਸਕਦੇ ਹਾਂ, ਆਪਾਂ ਉਹਨੂੰ ਦੱਸਣ ਦੀ ਕੋਸ਼ਿਸ਼ ਕਰੀ ਤਾਂ ਕਿ ਕਿਸੇ ਨੂੰ ਇਲ ਫੀਲਿੰਗ ਨਾ ਹੋਵੇ, ਕਿਸੇ ਨੂੰ ਇਸ ਚੀਜ਼ ਦੇ ਬਾਰੇ ਸਿੰਪਥੀ ਹੋਵੇ। ਔਰ ਉਸ ਵੇਲੇ ਸਮਝ ਲਓ ਵੀ ਲਗਭਗ ਇਹ ਆ ਵੀ ਥਾਂ ਥਾਂ ਉੱਥੇ ਵੀ ਲੰਗਰ ਦਾ ਅੰਤ ਕੋਈ ਨਹੀਂ। ਔਰ ਆਪਣੇ ਜਾਣੀ ਕੋਚਾਂ ਦੇ ਵਿੱਚ ਵੀ ਹਰ ਬੰਦਾ ਯਾਨੀ ਜੋ ਵੀ ਗੁਰੂ ਘਰਾਂ ਲਈ ਜਾਣੀ ਕਿਸੇ ਨੇ ਇਹ ਨਹੀਂ ਸੋਚਿਆ ਉਸ ਵੇਲੇ ਵੀ ਸਾਡਾ ਆਹ ਜਾਣੀ ਸਾਡੀ ਆਮਦਨ ਥੋੜ੍ਹੀ ਆ ਜਾਂ ਕੀ ਹੈਗਾ, ਪਰ ਹਰ ਬੰਦੇ ਨੂੰ ਇਹ ਸੀਗਾ ਵੀ ਅਸੀਂ ਲੰਡਨ ਪਹੁੰਚਣਾ ਔਰ ਜਿੰਨੀ ਵੀ ਸਾਡੀ ਕੰਟਰੀਬਿਊਸ਼ਨ ਹੋਵੇ ਅਸੀਂ ਕੰਟਰੀਬਿਊਸ਼ਨ ਕਰਨੀ ਹੈਗੀ ਆ।
ਜੀ। ਸਾਲ ਦਰ ਸਾਲ ਉਸੇ ਜਜ਼ਬੇ ਦੇ ਨਾਲ ਇਹ ਮੋਰਚਾ ਜਾਰੀ ਰਿਹਾ, ਇਹ ਪ੍ਰੋਟੈਸਟ ਨਿਰੰਤਰ ਉਲੀਕੇ ਜਾਂਦੇ ਰਹੇ।
ਹੁੰਦਾ ਰਿਹਾ ਬਿਲਕੁਲ, ਹਾਂ ਬਿਲਕੁਲ।
ਤੁਹਾਡਾ ਤਜਰਬਾ, ਤੁਹਾਡਾ ਐਕਸਪੀਰੀਅੰਸ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋ ਰਹੇ ਉੱਥੇ ਸੰਗਤਾਂ ਨੂੰ ਲੈ ਕੇ ਕੀ ਸੀਗਾ, ਜਥੇਬੰਦੀਆਂ ਨੂੰ ਲੈ ਕੇ ਕੀ ਸੀਗਾ, ਇਹ ਜਾਣਨਾ ਚਾਹਾਂਗੇ, ਕਿਉਂਕਿ ਅੱਜ ਵੀ ਜਥੇਬੰਦੀਆਂ ਪੂਰਾ ਇਨੀਸ਼ੀਏਟਿਵ ਲੈਂਦੀਆਂ ਨੇ ਉੱਥੇ ਵੱਧ ਇਕੱਠ ਹੋਵੇ। ਇਹ ਸੰਗਤਾਂ ਦਾ ਇਕੱਠ ਕਿ ਇੱਕ ਸਮੇਂ ਦੇ ਉੱਤੇ ਆ ਕੇ ਨਿਘਾਰ ਵੀ ਆਇਆ, ਇਸ ਦੇ ਉੱਤੇ ਥੋੜ੍ਹੀ ਗੱਲ ਕਰੀਏ, ਤੁਹਾਡਾ ਤਜਰਬਾ ਕੀ?
ਅਮਨ ਜੀ, ਗੱਲ ਇਹ ਹੁੰਦੀ ਜਥੇਬੰਦੀਆਂ ਦੀ ਉਸ ਵੇਲੇ ਜਦੋਂ ਹੈ ਨਾ ਕੋਈ ਜਦੋਂ ਤਾਜ਼ੀ ਸੱਟ ਵੱਜਦੀ ਹੈਗੀ ਆ, ਉਹਦਾ ਜਿਹੜਾ ਬਲੋ ਹੁੰਦਾ, ਉਹਦਾ ਜਿਹੜਾ ਇੰਪੈਕਟ ਹੁੰਦਾ ਬੰਦੇ ਨੂੰ, ਉਹ ਹੁੰਦਾ ਉਸ ਵੇਲੇ ਦੇ ਹਿਸਾਬ ਨਾਲ ਇਹ ਨਾਅਰਾ ਹੋ ਗਿਆ ਸੀਗਾ ਵੀ ਇਦੋਂ ਵੱਧ ਸਾਡੇ ਨਾਲ ਹੋਰ ਕੀ ਹੋ ਸਕਦਾ, ਅੱਜ ਅਸੀਂ ਇੱਕ ਹਾਂ, ਭੁੱਲ ਜਾਓ ਕੌਣ ਕਿਹੜੀ ਜਥੇਬੰਦੀ ਆ।